ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਧੰਨ ਧੰਨ ਗੁਰੂ ਰਾਮਦਾਸ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਕਾਟਨ ਦੇ, ਫੁੱਲ ਕਾਟਨ ਦੇ ਸੂਟ। ਤੁਸੀਂ ਘਰੇ ਜਿਵੇਂ ਮਰਜ਼ੀ ਪਾਓ, ਇਹਨਾਂ ਨੂੰ ਕੁਛ ਨਹੀਂ ਹੁੰਦਾ, ਕੋਈ ਰੰਗ ਰੁੰਗ ਨੂੰ ਕੁਛ ਨਹੀਂ ਹੁੰਦਾ ਇਹਨਾਂ ਦੇ ਨੂੰ। ਤੇ ਆਪਾਂ ਬੋਲ ਰਹੇ ਹਾਂ ਜੀ,
ਇਹ ਉਹ ਚੀਜ਼ ਹੈ ਜੀ, ਇਹਨੂੰ ਬਾਹਰ ਪਾਓ ਭਾਵੇਂ ਘਰੇ ਪਾਓ, ਇੱਕੋ ਜਿਹੀ, ਇੱਕੋ ਬਰਾਬਰ ਹੈ।
ਹਾਂ, ਆਪਾਂ ਜੀ ਮੌੜ ਮੰਡੀ ਤੋਂ ਬੋਲਦੇ ਹਾਂ ਜੀ, ਦਸਮੇਸ਼ ਨਗਰ ਗਲੀ ਨੰਬਰ 2। ਇਹਦੀ ਕਾਲੀ ਭੋਏ ਦੇ ਵਿੱਚ ਇਹ ਲਾਈਨਾਂ ਜੀਆਂ ਟੱਪਦੀਆਂ ਜੀ। ਭੋਏ ਇਹਦੀ ਕਾਲੀ ਹੈ, ਅਗਲੇ ਦੀ ਪਰਪਲ ਆਊਗੀ ਸੇਮ ਕਲਰ 'ਚ।
ਤੇ ਪੰਜ ਤਿੰਨ ਸੂਟ ਹੈ ਨਾ?
ਹਾਂ, ਤਿੰਨ ਸੂਟ ਹੈ, ਥਾਣ 'ਚ ਤਿੰਨ ਹੀ ਹੁੰਦੇ ਵੈਸੇ। ਤੇ ਇਹਦੀ ਕੀਮਤ ਹੈ ਜੀ ਓਨਲੀ 550 ਰੁਪਏ। ਜਿਹੜਾ ਮਰਜ਼ੀ ਸੂਟ ਤੁਸੀਂ ਮੰਗਾ ਸਕਦੇ ਹੋ।
ਇਹਦਾ ਪਿਆਰਾ ਜਿਹਾ ਕਲਰ।
ਅਗਲਾ ਆ ਗਿਆ ਜੀ ਪਰਪਲ, ਡਾਰਕ ਪਰਪਲ ਦੇ ਵਿੱਚ ਐਵੇਂ ਦੀਆਂ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਨਾ, ਦੇਖ ਲਓ ਜੀ। ਓਨਲੀ 550 ਰੁਪਏ ਰੇਟ ਹੈ ਜੀ, ਪਿਓਰ ਕਾਟਨ। ਆ ਗਿਆ ਜੀ, ਇਹ ਸਾਰੇ 550 ਵਾਲੇ ਜੀ ਚੱਲ ਰਹੇ ਆ ਜੀ। ਆ ਗਿਆ ਜੀ ਬਲੈਕ। ਇੱਕ ਇਹਦੇ ਵਿੱਚ ਆ ਗਿਆ ਜੀ ਬਲੈਕ ਦੇ ਨਾਲ ਦਾ ਕਰੀਮ ਜਿਹਾ ਕਹਿ ਸਕਦੇ ਹੋ ਤੁਸੀਂ।
ਕਰੀਮ
ਸਾਰੇ ਇਹ 550 ਵਾਲੇ ਚੱਲ ਰਹੇ ਆ ਜੀ। ਆ ਗਿਆ ਜੀ ਕਲਰ, ਬਹੁਤ ਸੋਹਣਾ ਕਲਰ ਹੈ।
ਤੇ ਕੱਪੜਾ ਜਿੰਨਾ ਕੁ ਓਨਾ ਸੌਫਟ ਕੱਪੜਾ ਹੈ।
ਪੂਰੀ ਸੌਫਟ ਕਾਟਨ ਹੈ ਵੀਰੇ, ਬੇਫਿਕਰ ਹੋ ਕੇ ਤੁਸੀਂ ਮੰਗਾ ਸਕਦੇ ਹੋ। ਇਹ ਸਾਡੀ ਗਾਰੰਟੀ ਹੈ, ਜੇ ਕਾਟਨ ਨਾ ਨਿਕਲੇ। ਇਹਦੇ ਵਿੱਚ ਕੋਈ ਮਿਕਸ ਨਹੀਂ ਹੈਗਾ, 1% ਵੀ ਇਹ 'ਚ ਮਿਕਸ ਕੋਈ ਧਾਗਾ ਨਹੀਂ ਹੈਗਾ ਗਾ। ਜਿਹੜਾ ਅਸੀਂ ਦੱਸ ਕੇ ਦਿੰਦੇ ਹਾਂ, ਉਹ ਵੀ ਕੱਪੜਾ ਨਿਕਲਦਾ ਸੀ, ਕਿਤੇ ਝੂਠ ਬੋਲ ਕੇ ਕੱਪੜਾ ਨਹੀਂ ਵੇਚਿਆ। ਆਹ ਦੇਖੋ ਜੀ, ਇਹਦੇ 'ਚ ਆਹ ਪੀਲਾ ਰੰਗ ਆ ਗਿਆ, ਮਸਟਰਡ ਜਿਹਾ ਕਹਿ ਲਓ। ਹੌਲੀ ਨਹੀਂ ਪਾਉਂਦੇ। ਇਹ ਦੁਬਾਰੇ ਕਲਰ ਆ ਗਏ ਜੀ। ਆ ਗਿਆ ਇਹਦੇ ਵਿੱਚ ਮਹਿੰਦੀ ਜੀ। ਤੇ ਲਾਸਟ ਆ ਗਿਆ ਜੀ ਇਹਦੇ ਵਿੱਚ ਫਰੋਜੀ।
ਕਲਰ ਆਪਣੇ ਕੋਲ ਤੁਹਾਨੂੰ ਪਤਾ ਹੀ, ਦੱਸਣ ਦੀ ਲੋੜ ਨਹੀਂ ਪੈਂਦੀ।
ਸਿਰਫ 550 ਰੁਪਏ ਦਾ ਸੂਟ ਆ ਵੀਰੇ, ਪਿਓਰ ਕਾਟਨ ਦਾ, ਕੋਈ ਇਹਦੇ ਰੰਗ ਰੁੰਗ ਨੂੰ ਕੁਛ ਨਹੀਂ ਹੁੰਦਾ, ਜਿੰਨਾ ਮਰਜ਼ੀ ਘਰੇ ਪਾਇਓ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਹੈ ਤਾਂ ਸੌਰੀ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।